ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਨੰਦ ਲਾਲ ਨੂਰਪੁਰੀ ਬਾਰੇ, ਜੋ ਕਿ ਇੱਕ ਆਧੁਨਿਕ ਕਵੀ ਆਪਣੇ ਮਾਸਟਰ ਕੈਡਰ ਦੇ ਸਿਲੇਬਸ 'ਚ ਹੈਗੇ ਆ। ਸਭ ਤੋਂ ਪਹਿਲਾਂ ਇਹਨਾਂ ਦਾ ਜਨਮ ਦੇਖਦੇ ਆ। ਜਨਮ ਹੋਇਆ ਤਿੰਨ ਜੂਨ ਉੱਨੀ ਸੌ ਛੇ ਈਸਵੀ ਨੂੰ, ਪਿੰਡ ਨੂਰਪੁਰ, ਜ਼ਿਲ੍ਹਾ ਲਾਇਲਪੁਰ, ਜੋ ਕਿ ਹੋਇਆ ਪਾਕਿਸਤਾਨ ਦੇ ਵਿੱਚ ਸੀਗਾ। ਪਿਤਾ ਜੀ ਦਾ ਨਾਮ ਸੀ ਬਿਸ਼ਨ ਸਿੰਘ, ਮਾਤਾ ਦਾ ਨਾਮ ਹੁਕਮ ਦੇਈ ਤੇ ਮੌਤ ਹੋਈ ਇਹਨਾਂ ਦੀ ਚਾਰ ਮਈ ਉੱਨੀ ਸੌ ਛਿਆਹਠ ਈਸਵੀ ਨੂੰ। ਇਹਨਾਂ ਨੂੰ ਕਿਹਾ ਜਾਂਦਾ ਗੀਤਾਂ ਦਾ ਬਾਦਸ਼ਾਹ, ਆਧੁਨਿਕ ਪੰਜਾਬੀ ਕਵਿਤਾ ਗੀਤਾਂ ਦਾ ਮੋਢੀ, ਕਵੀ ਦਰਬਾਰਾਂ ਦੀ ਸ਼ਾਨ। ਤੇ ਇਹਨਾਂ ਨੇ ਆਪਣੀ ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਮੈਟ੍ਰਿਕ ਜਿਹੜੀ ਖਾਲਸਾ ਹਾਈ ਸਕੂਲ ਲਾਇਲਪੁਰ ਤੋਂ ਕੀਤੀ ਤੇ ਵਿਆਹ ਤੋਂ ਬਾਅਦ ਇਹ ਜਲੰਧਰ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਕਵੀ ਦਰਬਾਰਾਂ ਵਿੱਚ ਹਿੱਸਾ ਲੈਣ ਕਰਕੇ ਇਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਛੁੱਟ ਗਈ। ਪਹਿਲਾਂ ਮਾਸਟਰ ਲੱਗੇ, ਫਿਰ ਬੀਕਾਨਾ ਬੀਕਾਨੇਰ ਦੇ ਵਿੱਚ ਥਾਣੇਦਾਰ ਲੱਗੇ। ਫਿਰ ਉੱਥੇ ਕੀ ਹੋਇਆ ਸੀ ਕਿ ਪੁਲਿਸ ਮੁਕਾਬਲੇ 'ਚ ਬੰਦੇ ਮਾਰੇ ਮਾਰੇ ਗਏ ਸੀਗੇ ਤੇ ਇਹਦੇ ਕਰਕੇ ਇਹਨਾਂ ਨੇ ਨੌਕਰੀ ਛੱਡ ਦਿੱਤੀ। ਤੇ ਕਵੀ ਦਰਬਾਰਾਂ ਵਿੱਚ ਧਾਰਮਿਕ ਰੰਗਣ ਅਤੇ ਦੇਸ਼ ਭਗਤੀ ਦੀਆਂ ਕਵਿਤਾਵਾਂ ਇਹ ਪੜ੍ਹਦੇ ਹੁੰਦੇ ਸੀਗੇ ਤੇ ਰੇਡੀਓ ਤੇ ਕਵੀ ਦਰਬਾਰਾਂ ਦੀ ਆਮਦਨ ਤੇ ਇਹਨਾਂ ਦਾ ਗੁਜ਼ਾਰਾ ਹੁੰਦਾ ਸੀ। ਸਰਕਾਰ ਵੱਲੋਂ ਇਹਨਾਂ ਨੂੰ ਪਝੱਤਰ ਰੁਪਏ ਮਹੀਨਾ ਜਿਹੜਾ ਆ ਪੈਨਸ਼ਨ ਮਿਲਦੀ ਸੀ। ਗੀਤ, ਗਜ਼ਲ, ਨਜ਼ਮਾਂ ਤੇ ਕਵਿਤਾਵਾਂ ਇਹਨਾਂ ਨੇ ਲਿਖੀਆਂ। ਆਸ਼ਾ ਸਿੰਘ ਮਸਤਾਨਾ, ਸੁਰਿੰਦਰ ਕੌਰ ਤੇ ਪ੍ਰਕਾਸ਼ ਕੌਰ ਨੇ ਇਹਨਾਂ ਦੇ ਜਿਹੜੇ ਲਿਖੇ ਗੀਤ ਆ ਉਹ ਗਾਏ। ਉੱਨੀ ਸੌ ਪੱਚੀ ਈਸਵੀ ਵਿੱਚ ਸਭ ਤੋਂ ਪਹਿਲਾ ਗੀਤ ਮੈਂ ਵਤਨ ਦਾ ਸ਼ਹੀਦ ਲਿਖਿਆ, ਜੋ ਕਿ ਦੇਸ਼ ਪਿਆਰ ਦੀ ਭਾਵਨਾ ਨਾਲ ਭਰਪੂਰ ਗੀਤ ਸੀ। ਕਹਿੰਦਾ ਨੂਰਪੁਰੀ ਲਿਖਦਾ ਹੈ, ਗੀਤ ਲਿਖਣਾ ਕਵਿਤਾ ਲਿਖਣ ਨਾਲੋਂ ਔਖਾ ਹੈ। ਜਿਸ ਦੇਸ਼ ਦੇ ਗੀਤ ਜਿਉਂਦੇ ਹਨ, ਉਹ ਦੇਸ਼ ਸਦਾ ਜਿਉਂਦਾ ਰਹਿੰਦਾ ਹੈ। ਗੱਲ ਕਰੀਏ ਇਹਨਾਂ ਦੇ ਗੀਤਾਂ ਦੀ ਤੇ ਇਹਨਾਂ ਨੇ ਰੋਮਾਂਟਿਕ, ਦੇਸ਼ ਭਗਤੀ, ਸਮਾਜਿਕ ਚੇਤਨਾ ਤੇ ਧਾਰਮਿਕ ਭਾਵਨਾ ਵਾਲੇ ਗੀਤ ਲਿਖੇ ਤੇ ਇਹਨਾਂ ਨੇ ਲੋਕ ਕਾਵਿ ਦੇ ਵਿੱਚ ਜਿਹੜੀ ਸਿਰਜਣਾ ਆਪਣੀ ਰਚਨਾਵਾਂ ਦੀ ਕੀਤੀ। ਇਹ ਇੱਕ ਅਜਿਹੇ ਕਹਿੰਦੇ ਕਵੀ ਸੀਗੇ ਜਿਨ੍ਹਾਂ ਨੇ ਮਾਨ ਸਨਮਾਨ ਲੈਣ ਲਈ ਤਰਲੇ ਨਹੀਂ ਕੱਢੇ। ਜਦੋਂ ਇਹਨਾਂ ਨੇ ਨੌਕਰੀ ਛੱਡ ਦਿੱਤੀ ਤਾਂ ਪਹਿਲਾਂ ਮਾਸਟਰ ਦੀ ਛੱਡੀ, ਫਿਰ ਪੁਲਿਸ ਦੀ ਛੱਡੀ, ਉਸ ਤੋਂ ਬਾਅਦ ਫਿਰ ਇਹਨਾਂ ਦੀ ਜਿਹੜੀ ਆਮਦਨ ਕਵੀ ਦਰਬਾਰਾਂ ਦੀ ਆਮਦਨ 'ਤੇ ਗੁਜ਼ਾਰਾ ਕਰਦੇ ਸੀ। ਉਹਦੇ ਨਾਲ ਜਿਹੜੀ ਇਹਨਾਂ ਨੂੰ ਆਰਥਿਕ ਤੰਗੀ ਹੋ ਗਈ ਤੇ ਉਹਦੇ ਕਰਕੇ ਇਹਨਾਂ ਨੇ ਖੂਹ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਹੀਰਾ ਸਿੰਘ ਦਰਦ ਨੇ ਫੁਲਵਾੜੀ ਮਾਸਿਕ ਪੱਤਰ ਵਿੱਚ ਇਹਨਾਂ ਦੀ ਜਿਹੜੀਆਂ ਕਵਿਤਾਵਾਂ ਛਾਪੀਆਂ। ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਨੂਰਪੁਰੀਆ, ਵੰਗਾਂ, ਨੂਰਪੁਰੀਏ ਦੇ ਗੀਤ, ਜਿਉਂਦਾ ਪੰਜਾਬ, ਆਖਰੀ ਸੁਗਾਤ, ਸੁਗਾਤ, ਚੰਗਿਆੜੇ, ਮਿਲੀ ਜੁਲੀ ਕਵਿਤਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੂਰਪੁਰੀਆ ਕਾਵਿ ਸੰਗ੍ਰਹਿ ਦੀ। ਇਹ ਸਭ ਤੋਂ ਪਹਿਲਾ ਕਾਵਿ ਸੰਗ੍ਰਹਿ ਜਿਹੜਾ ਲਿਖਿਆ ਤੇ ਇਹ ਜਿਹੜਾ ਆ ਵੰਡ ਤੋਂ ਪਹਿਲਾਂ ਲਾਹੌਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਹ ਉਰਦੂ ਭਾਸ਼ਾ ਵਿੱਚ ਲਿਖਿਆ ਗਿਆ ਸੀ।
ਵੰਗਾਂ ਦੀ ਗੱਲ ਕਰੀਏ ਤੇ ਇਹਦੇ 'ਚ ਸਵੈ ਪ੍ਰਗਟਾਵੇ ਦਾ ਜਿਹੜਾ ਕਾਵਿ ਸੰਗ੍ਰਹਿ ਨੂੰ ਕਿਹਾ ਜਾਂਦਾ ਹੈ। ਕਵਿਤਾਵਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ? ਇੱਕ ਵੰਗਾਂ ਵਾਲਾ ਆਇਆ ਨੀ, ਅੰਬੀਏ ਕਿਉਂ ਰਸੀਏ ਨੀ, ਕੋਇਲੇ, ਉਜੜੀ ਦੁਨੀਆ, ਨਿੰਮੀ ਨਿੰਮੀ ਪੈਂਦੀ ਆ ਫੁਹਾਰ ਵੱਟਣਾ ਨੀ, ਨਿੱਕੇ ਜਿਹੇ ਢੋਲ ਸਾਨੂੰ ਭੇਜਿਆ ਨੀ ਵੰਗਾਂ, ਬਾਂਕਾ ਆਦਿ। ਉਸ ਤੋਂ ਬਾਅਦ ਜਿਉਂਦਾ ਪੰਜਾਬ। ਜਿਉਂਦਾ ਪੰਜਾਬ ਦੇ ਵਿੱਚ ਪੰਜਾਬ ਦੀ ਸੱਭਿਆਚਾਰਕ, ਆਰਥਿਕ ਤੇ ਸਮਾਜਿਕ ਸਥਿਤੀਆਂ ਦਾ ਵਰਣਨ ਕੀਤਾ। ਕਵਿਤਾਵਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ? ਘੁੰਡ ਕੱਢ ਲੈ ਪਤਲੀਏ ਨਰਖੇ ਨਾਰੇ, ਚਰਖੀ, ਹੀਰ, ਰੁੱਸ ਰੁੱਸ ਟੁਰ ਗਿਆ ਢੋਲ, ਤੀਆਂ, ਢੋਲੇ ਦੀ ਨਗਰੀ, ਰੁੱਤ ਆਈ ਰੱਖੜੀ, ਰਾਂਝਣ ਰਾਂਝਾ ਤੇ ਹੀਰ, ਰੋਂਦੇ ਨੈਣ, ਬੁਲਬੁਲ ਦੁਨੀਆ, ਚਲੋ ਚਲੀ ਦਾ ਮੇਲਾ। ਇਹ ਸਾਰੀਆਂ ਕਵਿਤਾਵਾਂ ਜਿਹੜੀਆਂ ਜਿਉਂਦਾ ਪੰਜਾਬ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਹੈ। ਉਸ ਤੋਂ ਬਾਅਦ ਮਿਲੀ ਜੁਲੀ ਕਵਿਤਾ ਆ, ਸੌਂਕਣ ਮੇਲੇ ਦੀ, ਕਾਹਨੂੰ ਵੇ ਪਿੱਪਲਾ ਖੜ ਖੜ ਲਾਈ ਆ, ਕਾਲੇ ਰੰਗ ਦਾ ਪਰਾਂਦਾ, ਕਿੱਥੇ ਮਾਤਾ ਤੋਰੇ ਅਜੀਤ ਤੇ ਜੁਝਾਰ ਨੂੰ, ਕੈਂਠੇ ਵਾਲਾ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਜੱਟੀਆਂ ਪੰਜਾਬ ਦੀਆਂ, ਡਾਢੀਆਂ ਸੁਖਾਲੀਆਂ, ਜਿਉਂਦੇ ਭਗਵਾਨ, ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਨੱਚ ਲੈਣ ਦੇ ਮੈਨੂੰ ਦਿਓਰ ਦੇ ਵਿਆਹ ਵਿੱਚ, ਗੋਰੀ ਦੇ ਸੁਨਹਿਰੀ ਝੁਮਕੇ, ਨਿਰਧਨ ਆਦਿ ਜਿਹੜੀਆਂ ਕਵਿਤਾਵਾਂ, ਸੋਰੀ, ਗੀਤ ਜਿਹੜੇ ਇਹਨਾਂ ਨੇ ਲਿਖੇ। ਫਿਲਮ ਇਹਨਾਂ ਨੇ ਮੰਗਤੀ, ਗੀਤ ਬਹਾਰਾਂ ਅਤੇ ਬਲਾਇਤੀ ਪਾਸ, ਖੇਡਣ ਦੇ ਦਿਨ ਚਾਰ ਲਈ ਵੀ ਗੀਤ ਲਿਖੇ। ਉਸ ਤੋਂ ਬਾਅਦ ਗੱਲ ਗੱਲ ਕਰਦੇ ਹਾਂ ਸੁਗਾਤ ਪੁਸਤਕ ਦੀ। ਇੱਕ ਆਖਰੀ ਪੁਸਤਕ ਆ ਅਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਇਹਨੂੰ ਪਹਿਲਾ ਇਨਾਮ ਦਿੱਤਾ ਗਿਆ। ਇਹਦੇ ਖਰੜੇ ਨੂੰ ਉੱਨੀ ਸੌ ਸੱਠ ਈਸਵੀ ਵਿੱਚ ਸ਼੍ਰੋਮਣੀ ਕਾਵਿ ਕਰਾਰ ਦੇ ਕੇ ਨੂਰਪੁਰੀ ਨੂੰ ਉੱਤਮ ਕਵੀ ਦੇ ਤੌਰ 'ਤੇ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਬੋਲਿਆ, ਜੋ ਕਿ ਉੱਨੀ ਸੌ ਇਕਹੱਤਰ ਈਸਵੀ ਵਿੱਚ ਲਿਖੀ। ਇਹ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਆ ਅਤੇ ਮੌਤ ਤੋਂ ਕਈ ਸਾਲਾਂ ਮਗਰੋਂ ਇਹ ਛਪਿਆ। ਉਸ ਤੋਂ ਬਾਅਦ ਇਹਨਾਂ ਦੀਆਂ ਕਵਿਤਾਵਾਂ ਆ ਜਿਹੜੀਆਂ ਸਿਲੇਬਸ 'ਚ ਲੱਗੀਆਂ ਹੋਈਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ। ਸਭ ਤੋਂ ਪਹਿਲਾਂ ਹੈਗੀ ਜਿਉਂਦੇ ਭਗਵਾਨ। ਇਹ ਗੀਤ ਦੇ ਵਿੱਚ ਉਹਨਾਂ ਨੇ ਸਿਪਾਹੀਆਂ ਦੀ ਗੱਲ ਕੀਤੀ ਹੋਈ ਆ। ਨਿਰਧਨ ਕਵਿਤਾ ਕਹਿੰਦਾ ਉਹਦੇ ਵਿੱਚ ਇੱਕ ਦੱਸਿਆ ਕਿ ਪਰਮਾਤਮਾ ਜਿਹੜਾ ਕਣ ਕਣ ਵਿੱਚ ਮੌਜੂਦ ਆ, ਮਨੁੱਖ ਨੂੰ ਪਰਮਾਤਮਾ ਦੇ ਸਾਰੇ ਬੰਦਿਆਂ ਨੂੰ ਇੱਕੋ ਜਿਹਾ ਮੰਨ ਕੇ ਦੁਖੀਆਂ ਦੀ ਮਦਦ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਭਾਖੜਾ ਤੋਂ ਆਉਂਦੀ ਮੁਟਿਆਰ, ਅਤੇ ਇਹ ਭਾਖੜਾ ਡੈਮ ਜਦੋਂ ਬਣਿਆ ਸੀ ਉਦੋਂ ਉਹਨਾਂ ਨੇ ਲਿਖੀ ਸੀ। ਉਸ ਤੋਂ ਇਲਾਵਾ ਇਹਨਾਂ ਨੇ ਗੀਤ ਲਿਖਿਆ ਚੰਨ ਵੇ ਸ਼ੌਂਕਣ ਮੇਲੇ ਦੀ, ਪੈਰੀਂ ਧੋ ਕੇ ਝਾਂਜਰਾਂ ਪਾਉਂਦੀ, ਤੁਸੀਂ ਸੁਣਿਆ ਹੀ ਹੋਣਾ ਆ। ਅਤੇ ਉਸ ਤੋਂ ਇਲਾਵਾ ਜਿਹੜੀ ਸੁਰਿੰਦਰ ਕੌਰ ਆ, ਹੋਰ ਕਈ ਹੈਗੀਆਂ, ਜਿੱਦਾਂ ਪ੍ਰਕਾਸ਼ ਕੌਰ ਆ, ਉਹਨਾਂ ਨੇ ਇਹਨਾਂ ਦੇ ਜਿਹੜੇ ਗੀਤ ਆ ਉਹ ਉਹਨਾਂ ਨੇ ਗਾਏ ਆ। ਇਹਨਾਂ ਦੇ ਗੀਤ ਬਹੁਤ ਜ਼ਿਆਦਾ ਮਕਬੂਲ ਵੀ ਹੋਏ ਆ। ਇਹਨਾਂ ਨੇ ਫਿਲਮਾਂ ਲਈ ਵੀ ਗੀਤ ਗਾਏ ਆ। ਮਤਲਬ ਜ਼ਿਆਦਾ ਇਹਨਾਂ ਨੇ ਕੀ ਲਿਖਿਆ? ਗੀਤ ਲਿਖੇ ਆ ਅਤੇ ਇਹਨਾਂ ਦੇ ਜਿਹੜੇ ਗੀਤ ਆ ਮਸ਼ਹੂਰ ਵੀ ਹੋਏ। ਜਿਹੜਾ ਇੱਕ ਫੇਮਸ ਮਸ਼ਹੂਰ ਗੀਤ ਆ ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਉਹ ਵੀ ਇਹਨਾਂ ਦਾ ਹੀ ਲਿਖਿਆ ਹੋਇਆ ਆ। ਸੋ ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।